ਉਮੀਦ ਕਰਦਾ ਕਿ ਸਾਰੇ ਚੰਗੇ ਹੋਵੋਗੇ, ਸਿਹਤ ਪੱਖੋਂ ਚੰਗੇ ਹੋਵੋਗੇ। ਚੰਗਾ ਖਾਇਆ ਕਰੋ, ਚੰਗੇ ਐਕਸਰਸਾਈਜ਼ ਕਰਿਆ ਕਰੋ, ਸਿਹਤ ਬਹੁਤ ਜ਼ਰੂਰੀ ਆ। ਸਭ ਕਾਸੇ ਨਾਲੋਂ ਸਿਹਤ ਬਹੁਤ ਜ਼ਰੂਰੀ ਹੈ। ਤਾਂ ਅੱਜ ਗੱਲ ਕਰਦੇ ਹਾਂ ਆਪਾਂ ਨਿਫਟੀ 50। ਨਿਫਟੀ 50 'ਚ ਕੀ ਹੋਇਆ ਮਾਰਕੀਟ ਦਾ, ਮੇਰੀ ਪਹਿਲੀ ਵੀਡੀਓ ਹੈ ਪੰਜਾਬੀ 'ਚ। ਤਾਂ ਬਜਟ ਤੋਂ ਬਾਅਦ ਨਿਫਟੀ 50 ਕੀ ਹੋਇਆ, ਮੈਂ ਆਉਣ ਵਾਲੇ ਟਾਈਮ 'ਚ ਤੁਹਾਨੂੰ ਇਸ ਚੈਨਲ 'ਤੇ ਬਹੁਤ ਜ਼ਿਆਦਾ ਵੀਡੀਓ ਮਿਲਣਗੀਆਂ ਕਿ ਪੰਜਾਬੀ 'ਚ ਤੁਸੀਂ ਸਟਾਕ ਮਾਰਕੀਟ ਕਿਵੇਂ ਕਰ ਸਕਦੇ ਹੋ। ਤਾਂ ਬਜਟ ਵਾਲੇ ਦਿਨ ਦੀ ਇਹ ਕੈਂਡਲ ਹੈ। ਤਾਂ ਇਹ ਕੈਂਡਲ ਨੇ ਬਜਟ ਵਾਲੇ ਦਿਨ ਕੀ ਹੋਇਆ, ਜੋ ਆਪਣੀ ਪਹਿਲਾਂ 5 ਤੋਂ 7 ਲੱਖ ਦੀ ਇਨਕਮ 'ਤੇ ਟੈਕਸ ਸੀਗਾ, ਹੁਣ 12 ਲੱਖ ਦੀ ਕਰ ਦਿੱਤੀ ਹੈ, ਜਿਹਦੇ ਕਰਕੇ ਬਜਟ ਵਾਲੇ ਦਿਨ ਨਿਫਟੀ ਉੱਪਰ ਚਲੀ ਗਈ ਸੀ। ਨਿਫਟੀ ਚਲੀ ਗਈ ਸੀ, ਇਹਨੇ ਆਪਣਾ ਹਾਈ ਲਗਾਇਆ 23,632, ਇਹਨੇ ਹਾਈ ਲਗਾਇਆ। ਪਰ ਉਸ ਤੋਂ ਬਾਅਦ ਇੱਕੋ ਲਖਤ ਡਾਊਨ ਕਿੱਦਾਂ ਹੋ ਗਈ, ਉਹਦਾ ਰੀਜ਼ਨ ਸੀਗਾ ਦੋਸਤੋ। ਤੋਂ ਮਾਰਕੀਟ ਜਿਹੜਾ ਬਜਟ ਵਾਲੇ ਦਿਨ ਸਭ ਕੁਝ ਚੰਗਾ ਹੋਣ ਦੇ ਬਾਵਜੂਦ ਵੀ ਇਹ ਗਿਰ ਕਿਉਂ ਗਈ, ਡਿੱਗ ਕਿਉਂ ਗਈ? ਇਹ ਗਿਰੀ ਸੀ GDP ਜਿਹੜੀ ਸਾਡੀ ਗਰੋਥ ਚੱਲ ਰਹੀ ਸੀਗੀ ਇੰਡੀਆ ਦੀ GDP, ਉਹ ਗਰੋਥ ਹੁਣ ਥੋੜ੍ਹੀ ਜਿਹੀ ਕਮਜ਼ੋਰ ਹੋ ਗਈ। ਕਹਿੰਦੇ ਥੋੜ੍ਹਾ ਜਿਹਾ GDP 'ਚ ਗਰੋਥ 'ਚ ਮਾਈਨਸ 'ਚ ਆਪਣਾ ਗਰੋਥ ਨੂੰ ਜਿਹੜਾ ਇਹਨਾਂ ਨੇ ਮਾਪਿਆ ਗਿਆ ਹੈ ਕਿ ਗਰੋਥ ਜਿਹੜੀ ਹੁਣ ਪਹਿਲਾਂ ਵਾਂਗੂ ਨਹੀਂ ਹੋ ਰਹੀ, ਥੋੜ੍ਹੀ ਜਿਹੀ ਉਹਦੇ ਵਿੱਚ ਗਿਰਾਵਟ ਹੋਈ ਹੈ, ਤਾਂ ਕਰਕੇ ਫਿਰ ਮਾਰਕੀਟ ਨੀਚੇ ਗਿਰ ਚੁੱਕੀ ਸੀਗੀ। ਤਾਂ ਇਹ ਮੇਨ ਰੀਜ਼ਨ ਸੀ। ਆਉਣ ਵਾਲੇ ਦਿਨਾਂ 'ਚ ਕੀ ਹੋ ਸਕਦਾ? ਆਉਣ ਵਾਲੇ ਦਿਨਾਂ 'ਚ ਜਿਹੜਾ ਇਹ ਸਾਡੀ ਸਪੋਰਟ ਹੈ 23,350, ਜਿਹੜੀ ਸਪੋਰਟ ਹੈ ਸਾਡੀ 23,350, ਤਾਂ ਜੇ ਇੱਥੇ ਮਾਰਕੀਟ ਮਿਲਦੀ ਹੈ ਤਾਂ ਇੱਥੇ ਇੱਕ ਬਾਊਂਸ ਹੋ ਸਕਦਾ। ਅਗਰ 23,350 ਨੂੰ ਤੋੜ ਕੇ ਨੀਚੇ ਮਾਰਕੀਟ ਜਾਂਦੀ ਹੈ 23,000 'ਤੇ ਪੂਰਾ, ਤਾਂ ਇੱਕ ਨੈਗੇਟਿਵ ਫੇਰ ਦੁਬਾਰਾ ਮਾਰਕੀਟ 'ਚ ਸਿਨੈਰੀਓ ਹੋ ਸਕਦਾ, ਜੋ ਇਹਨੂੰ ਫੇਰ ਦੁਬਾਰਾ ਆਪਣੇ ਇਹ ਟਾਰਗੇਟਾਂ 'ਤੇ ਲੈ ਕੇ ਆਊਗੀ, ਜੋ ਨੀਚੇ ਦੇ ਟਾਰਗੇਟ ਖੁੱਲ੍ਹੇ ਹੋਏ ਨੇ। ਮੈਨੂੰ ਐਂ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਹਜੇ ਕੁਝ ਦਿਨ ਤੁਹਾਨੂੰ ਮਾਰਕੀਟ ਪੋਜ਼ੀਟਿਵਿਟੀ ਦਿਖਾਊਗੀ। ਤਾਂ ਮਾਰਕੀਟ ਦਾ ਜੋ ਨੈਕਸਟ ਟਾਰਗੇਟ ਆਪਾਂ ਮੰਨਾਂਗੇ ਉਹ ਹੈਗਾ 23,800, ਤੋਂ ਬਾਅਦ ਤੁਹਾਡਾ ਪੂਰਾ 24,000, ਤਾਂ ਉਸ ਤੋਂ ਬਾਅਦ 24,400 ਆ ਜਿਹੜਾ ਨਾ ਉਹ ਬਹੁਤ ਸੋਲਿਡ ਰਜਿਸਟੈਂਸ ਦਾ ਕੰਮ ਕਰੂਗਾ ਕਿ ਮਾਰਕੀਟ ਇੱਥੇ ਜਾ ਕੇ ਡਿਸਾਈਡ ਕਰੂਗੀ ਕਿ ਨੀਚੇ ਆਉਣਾ ਕਿ ਉੱਪਰ ਜਾਣਾ। ਤਾਂ ਮੇਰੇ ਅਕੋਰਡਿੰਗ ਜਦੋਂ ਮੈਂ ਚਾਰਟ ਪੈਟਰਨ ਜਿਹੜੇ ਮੈਂ ਅਸੀਂ ਰੀਡ ਕਰਦਾ, ਤਾਂ ਉਹਦੇ ਅਕੋਰਡਿੰਗ ਮੈਨੂੰ ਹਜੇ ਇੱਕ ਲੱਗਦਾ ਕਿ ਇੱਕ ਫਾਈਨਲ ਕ੍ਰੈਸ਼ ਹਜੇ ਬਾਕੀ ਹੈ ਮਾਰਕੀਟ 'ਚ। ਇੱਕ ਬੁੱਲ ਰਨ ਆਉਣ ਤੋਂ ਪਹਿਲਾਂ ਫਾਈਨਲ ਕ੍ਰੈਸ਼ ਬਾਕੀ ਹੈ, ਜਿੱਥੇ ਅਸੀਂ ਆਪਣਾ ਪੈਸਾ ਲਾ ਸਕਦੇ ਹਾਂ, ਇਨਵੈਸਟ ਕਰ ਸਕਦੇ ਹਾਂ। ਉਹ ਹਜੇ ਜਗ੍ਹਾ ਆਉਣ ਵਾਲੀ ਹੈ। ਬਾਕੀ ਹੁਣ ਵੀ ਤੁਸੀਂ ਥੋੜ੍ਹਾ ਥੋੜ੍ਹਾ ਇਨਵੈਸਟ ਕਰ ਸਕਦੇ ਹੋ। ਤਾਂ ਇਨਵੈਸਟਿੰਗ ਦੀਆਂ ਹੋਰ ਵੀਡੀਓ ਬਹੁਤ ਆਉਣਗੀਆਂ। ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਤਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।